ਕੀ ਨਾਮ ਆ ਬੇਟਾ ਨੇਹਾ ਜੀ ਕੀ ਹੋਇਆ ਬੇਟਾ ਮੇਰੇ ਹਸਰਾਂ ਦੀ ਡਰੱਗਸ ਦੇ ਨਾਲ ਮੌਤ ਹੋ ਗਈ ਜਿਹੜੇ ਵੀ ਸਪਲਾਈ ਕਰਦੇ ਜਸਮ ਅਗਲਰ ਹੈ ਉਸ ਹੱਥ ਜੜ ਕੇ ਹੀ ਮਿਹਨਤੇ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ ਮੇਰਾ ਤਾਂ ਘਰ ਉਜੜ ਗਿਆ ਹੋਰ ਕਿਸੇ ਲੇਡੀ ਦਾ ਘਰ ਨੁਜੜੇ ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ ਸਤ ਸ੍ਰੀ ਅਕਾਲ ਕੀ ਨਾਮ ਹੈ ਤੁਹਾਡੇ ਮਾਪ ਦਾ ਪਰਮਜੀਤ ਕੌਰ ਜੀ ਅਜਾ ਕੀ ਹੋਇਆ ਸੀ ਤੁਹਾਡੇ ਬੇਟੇ ਨੂੰ ਕੀ ਜਾਨੀ ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ ਫੈਕਟਰੀ ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ ਇਹਨੇ ਜੀ منی ਨੇ ਜੀ 1000 ਰੁਪਿਆ ਲੈ ਕੇ ਜੀ ਮੇਰੇ ਪੁੱਤ ਨੂੰ ਚਿੱਟਾ ਲੈ ਕੇ ਦਿੱਤਾ ਫਿਰ ਮੇਰੇ ਪੁੱਤ ਨੇ ਟੀਕਾ ਲਾਇਆ ਮੇਰੇ ਪੁੱਤ ਦੀ ਮੌਤ ਰੇ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੀ ਆਂ ਕਿ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ ਤੇ ਬਸ ਮੇਰੀ ਇਹੀ ਮੰਗਾ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ ਵੀ ਹੋਰ ਮਾਵਾਂ ਦੇ ਪੁੱਤ ਨਾ ਜਾਣਾ ਸੀ ਤਾਂ ਮਿਲਕਦੇ ਨਿੱਕੇ ਨਿੱਕੇ ਮੇਰੇ ਪੁੱਤ ਦੀਆਂ ਬੱਚੀਆਂ ਨਹੀਂਆਂ ਸਾਡੇ ਤਾਂ ਬੱਚੇ ਰੁਲ ਗਏ ਵੀ ਹੋਰ ਮਾਵਾਂ ਦੇ ਬੱਚੇ ਨਾ ਇਸ ਤਰ੍ਹਾਂ ਜਾਣ ਜਿਵੇਂ ਮੇਰਾ ਪੁੱਤ ਵਗ ਗਿਆ ਦੁਨੀਆ ਤੋਂ ਦੋ ਬੱਚੇ ਆ ਜੀ ਦੋਨੇ ਬੇਟੀਆਂ ਨੇ ਜੀ ਕਿੰਨਾ ਗੰਦਾ ਚਰਦੀ ਹੈ ਜੀ ਇੱਕ ਤਾਂ ਸੀਮਾ ਮਹੀਨਾ ਲੱਗਿਆ ਜੀ ਕਿ ਬੇਟੀ ਨੂੰ ਤਾਂ 1.2 ਸਾਲ ਦੀ ਹੈ ਜੀ 1.2 ਸਾਲ ਦੀ ਬੇਟੀ ਹੈ ਜੀ ਮੈਂ ਕੀ ਬੱਚਿਆਂ ਦਾ ਕੀ ਕਰੂੰਗੀ ਮੈਨੂੰ ਤਾਂ 16 ਦੇ ਬਸਾਉਣੇ ਬਸਾਤੇ ਜੀ ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਆਹ ਕਰੂੰਗੀ ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਰੋ ਕਰਕੇ ਕਿਉਂ ਨਹੀਂ ਗਵਰਨਮੈਂਟ ਬੰਦ ਕਰਦੀ ਇਹ ਗੰਦਾ ਨਸਾ ਕਿਉਂ ਚਲਾਇਆ ਗਵਰਨਮੈਂਟ ਨੇ ਇਹ ਬੰਦ ਕਰੇ ਗਵਰਨਮੈਂਟ ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇਗੇ ਕਿਉਂ ਨਹੀਂ ਗਵਰਨਮੈਂਟ ਇਹ ਤੇ ਥੱਲ ਕਿਉਂ ਨਹੀਂ ਪਾਉਂਦੀ ਹੈਗੀ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ ਮੇਰੀ ਬਸ ਇਹੀ ਮੰਗ ਆ ਜੀ ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਜਿੰਦਰ ਸਿੰਘ ਆ ਜੀ ਤੇ ਮੇਰਾ ਵੱਡਾ ਭਰਾ ਰਾਜੋ ਰਾਜਵਿੰਦਰ ਸਿੰਘ ਸੀਗਾ ਜਿਹਦੀ ਅੱਜ ਡੈਥ ਹੋ ਚੁੱਕੀ ਆ ਫਿਲਹਾਲ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ ਤੇ ਉਹ 10 ਤੱਕ ਵੱਡਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ ਵਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ ਤੇ ਉਹਨੇ ਰਾਜਵਿੰਦਰ ਤੋਂ 1000 ਰੁਪਏ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ ਜੋ ਕਿ ਚੱਟਾ ਜਿਹਨੂੰ ਚੱਟਾ ਕਹਿੰਦੇ ਆਪਾਂ ਤੇ ਤਾਰ ਕੇ ਚੱਟਾ ਲੈ ਕੇ ਦਿੱਤਾ ਤੇ ਉਹਨੇ 3:30 ਵਜੇ ਨੂੰ ਚੱਟਾ ਲੈ ਕੇ ਦਿੱਤਾ ਜੀ ਤੇ 4:00 ਵਜੇ ਦੇ ਨੂੰ ਜੋ ਸਾਨੂੰ ਵੀ ਸਾਡੇ ਪਰ ਆ ਰਾਇਵਿੰਦਰ ਦੀ ਡੈੱਡ ਬੋਡੀ ਮਿਲੀ ਆ ਵੀ ਅਸੀਂ ਦੋਸ਼ੀ ਦਿੰਨੇ ਅਮਨਦੀਪ ਸਿੰਘਾ ਮਣੀ ਨੂੰ ਵੀ ਇਹਨਾਂ ਸਖਤ ਸਖਤ ਸਜ਼ਾ ਦਿੱਤੀ ਜਾਵੇ ਇਹ ਕਿੰਨੇ ਚਿਰ ਤੋਂ ਕਰ ਰਹੀ ਤੇ ਪਤਾ ਨਹੀਂ ਨਹੀਂ ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ ਉਦੋਂ ਨਹੀਂ ਕਰਦਾ ਸੀਗਾ ਜੀ ਜਦੋਂ ਇੱਥੇ ਆਇਆਗਾ ਇਹਨਾਂ ਮਾੜੀ ਸੰਗਤ ਨਾਲ ਰਲਿਆ ਥੋੜਾ ਜਿਆ ਜਿਵੇਂ ਕਿ ਅਮਨਦੀਪ ਮਣੀ ਹੋ ਗਿਆ ਦੀਪਕ ਹੋ ਗਿਆ ਜੀ ਇਹ ਕਈ ਮੁੰਡੇ ਨੇ ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ ਤੇ ਪ੍ਰਭਾਵ ਪਾਇਆ ਮਾੜਾ ਪ੍ਰਭਾਵ ਪਾਇਆ ਨਸ਼ਾ ਮਾੜਾ ਲਾਇਆ ਨਾ ਸੀ ਇਹ ਬੜਾ ਸੀ ਇਹ 10 ਤੱਕ ਪੜਿਆ ਸੀਗਾ ਜੀ ਤੇ ਕੀ ਕੰਮ ਕਰ ਰਹੇ ਸੀ ਡੈੜੀ ਦਾ ਕੰਮ ਕਰਦਾ ਸੀ ਮਿਸਤਰੀ ਦਾ ਜੀ ਕੀ ਜੁਰਮ ਤੇ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਚਾਹੁੰਦੇ ਜੀ ਵੀ ਸਾਨੂੰ ਸੱਤ ਸੱਤ ਜੋ ਮਨਪ੍ਰੀਤ ਅਮਰਦੀਪ ਸਿੰਘ ਮਣੀ ਆ ਇਹਨੂੰ ਸਖਤ ਸਜ਼ਾ ਮਿਲੇ ਤੇ ਸਾਨੂੰ ਇਨਸਾਫ ਮਿਲੇ ਕਿਉਂ ਹਲੇ ਤੱਕ ਉਹ ਨਹੀਂ ਚੱਕਿਆ ਹੈਗਾ ਕਿ ਪੁਲਸ ਨੇ ਜੋ ਵੀ ਚੱਕਿਆ ਉਹਨਾਂ ਤੋਂ ਹਲੇ ਕੋਈ ਪੁੱਛਗើស ਨਹੀਂ ਕੀਤੀ ਹੈਗੀ ਫਿਲਹਾਲ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਵੀ ਕੌਣ ਕਿੱਥੇ ਆ ਕੌਣ ਵੇਚਦਾ ਕੌਣ ਨਹੀਂ ਵੇਚਦਾ ਸਾਰਾ ਕੁਝ ਪਤਾ ਹੈਗਾ ਜੀ ਬਸ ਪੁਲਿਸ ਠੱਲ ਨਹੀਂ ਪਾਰੀ ਸਾਨੂੰ ਇਹੀ ਆ ਵੀ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਬਸ ਮੇਰਾ ਨਾਮ ਸੁਖਦੀਪ ਸਿੰਘ ਆ ਜੀ ਕੀ ਮਾਮਲਾ ਸਾਰਾ ਹੋਇਆ ਜੀ ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਹੈਗਾ ਜੀ ਤੇ ਉਹ ਜੀ ਇਧਰ ਬਾਰਦਾਨ ਵਾਲੀ ਫੈਕਟਰੀ ਚ ਦਫ਼ਤਰ ਦੀ ਸੱਤ ਪਾ ਕੇ ਕੱਲ ਕੰਮ ਤੋਂ ਘਰ ਆਇਆ ਸੀਗਾ ਜੀ ਤੇ ਜਿਹੜਾ ਅਮਨਦੀਪ ਸਿੰਘ ਆ ਜੀ ਤੇ ਉਹਨੇ ਇਹਨੂੰ ਚਿੱਟਾ ਲਿਆ ਕੀਤਾ ਮਣੀ ਕਹਿੰਦੇਗੇ ਜੀ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਈ ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ ਹੁਣੇ 5 ਵਜੇ ਦੇ ਕਰੀਬ ਜੀ ਤੇ ਅਸੀਂ ਚਾਹੁੰਦੇ ਆਂਗੇ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ ਇੱਕ ਦੀਪਕ ਸਿੰਘ ਆਇਆ ਜੀ ਇੱਕ ਦੀਪ ਸਿੰਘ ਕਹਿੰਦੇ ਆ ਕੀ ਉਹਨੂੰ ਇਹ ਇੱਕ ਵਾਰੀ ਦਾ ਟੋਟਲ ਦਾ ਦੋ ਜਾਨਾਂ ਤੇ ਸੱਕਾ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮ ਲੱਗੇ ਜੀ ਇੱਕ ਵਾਰੀ ਦੋ ਜਾਨਾਂ ਦੇ ਅਸੀਂ ਨਾਮ ਲਿਖਵਾਤੇ ਆਗੇ ਜੀ ਦੋਨਾਂ ਦਾ ਕਿਹੜਾ ਪਿੰਡ ਹੈਗਾ ਦੋਨਾਂ ਦਾ ਮੋੜਕਲਾ ਪਿੰਡ ਆ ਜੀ